Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਐਸ ਵਾਈ ਐਲ ਦੇ ਮੁੱਦੇ ਤੇ ਜਿਸ ਤਰੀਕੇ ਦੇ ਨਾਲ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਤੋਂ ਸਵਾਲ ਕੀਤੇ ਨੇ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਐਸ ਵਾਈ ਐਲ ਦਾ ਮੁੱਦਾ ਸਭ ਤੋਂ ਜ਼ਿਆਦਾ ਭਖਿਆ ਹੋਇਆ ਹੈ। ਉਹਨੂੰ ਹੀ ਲੈ ਕੇ ਅੱਜ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਵੀ ਇੱਕ ਬਿਆਨ ਦਿੱਤਾ ਔਰ ਉਹਨਾਂ ਨੇ ਰਾਜਸਥਾਨ ਦੇ ਵਿੱਚ ਆਪਣੀ ਸਪੀਚ ਵੇਲੇ ਇਹ ਕਿਹਾ, ਕਹਿੰਦੇ ਕਿ ਮੈਂ ਜਿਸ ਵਕਤ ਗੁਜਰਾਤ ਦਾ ਮੁੱਖ ਮੰਤਰੀ ਸੀ ਤੇ ਮੈਂ ਰਾਜਸਥਾਨ ਨੂੰ ਇੱਕ ਘੰਟੇ ਦੇ ਵਿੱਚ ਨਰਮਦਾ ਤੋਂ ਪਾਣੀ ਦੇ ਦਿੱਤਾ ਸੀ ਔਰ ਕਹਿੰਦੇ ਕਈ ਸਰਕਾਰਾਂ ਅੱਜ ਵੀ ਲੜੀ ਮਰੀ ਜਾਂਦੀਆਂ ਪਈਆਂ ਨੇ ਤੇ ਪਾਣੀ ਹਾਲੇ ਤੱਕ ਨਹੀਂ ਦਿੱਤਾ ਗਿਆ। ਇਸ ਵਕਤ ਸਾਡੇ ਨਾਲ ਬੀਜੇਪੀ ਦੇ ਸੀਨੀਅਰ ਲੀਡਰ ਜਿਹੜੇ ਨੇ ਫਤਿਹ ਜੰਗ ਬਾਜਵਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਜਵਾ ਸਾਹਿਬ, ਜਿਸ ਤਰੀਕੇ ਦੇ ਨਾਲ ਇਹ ਬਿਆਨ ਮੁੱਖ ਮੰਤਰੀ ਸਾਹਿਬ ਨੇ ਦਿੱਤਾ ਜਿਸ ਵਕਤ ਐਸ ਵਾਈ ਐਲ ਦਾ ਮੁੱਦਾ ਸਭ ਤੋਂ ਜ਼ਿਆਦਾ ਭਖਿਆ ਹੋਇਆ ਪੰਜਾਬ ਦੇ ਵਿੱਚ, ਕਿੰਨਾ ਕੁ ਲੱਗਦਾ ਤੁਹਾਨੂੰ ਕਿ ਇਹ ਬਿਆਨ ਰਿਲੇਟ ਕਰਕੇ ਪੰਜਾਬ ਦੇ ਨਾਲ ਕੀਤਾ ਗਿਆ ਜਾਂ ਇੱਕ ਤੰਜ ਪੰਜਾਬ ਦੇ ਉੱਤੇ ਹੋ ਸਕਦਾ ਇਹ?
ਨਹੀਂ, ਦੇਖੋ, ਤੁਸੀਂ ਪ੍ਰਧਾਨ ਮੰਤਰੀ ਜੀ ਇੱਕ ਸੂਬੇ ਦੇ ਪ੍ਰਧਾਨ ਮੰਤਰੀ ਨਹੀਂ ਨੇ, ਸਾਰੇ ਦੇਸ਼ ਦੇ ਪ੍ਰਧਾਨ ਮੰਤਰੀ ਨੇ। ਔਰ ਜਿਹੜੇ ਨੈਚੁਰਲ ਵਸੀਲੇ ਹੁੰਦੇ ਨੇ, ਬੇਸਿਕਲੀ ਇਹ ਨੇਸ਼ਨ ਦੇ ਵਸੀਲੇ ਹੁੰਦੇ ਆ। ਪਰ ਜਿੱਥੋਂ ਤੱਕ ਪਾਣੀ ਦਾ ਮਸਲਾ, ਪੰਜਾਬ ਦੇ ਪਾਣੀ ਦਾ ਮਸਲਾ, ਐਸ ਵਾਈ ਐਲ ਦਾ ਜਿਹੜਾ ਮਸਲਾ ਬਾਰ-ਬਾਰ ਉੱਠ ਕੇ ਆ ਰਿਹਾ ਹੈ, ਚਾਹੇ ਸੁਪਰੀਮ ਕੋਰਟ ਵੱਲੋਂ ਬਾਰ-ਬਾਰ ਕਿਹਾ ਜਾ ਰਿਹਾ ਵੀ ਤੁਸੀਂ ਬੈਠ ਕੇ ਆਪਸ ਦੇ ਵਿੱਚ ਇਸ ਦੇ ਉੱਤੇ ਸ- ਦੋਵੇਂ ਸੂਬੇ ਬੈਠ ਕੇ ਆਪਸ 'ਚ ਵਿਚਾਰ ਕਰਨ ਤੇ ਇਸ ਤੇ ਕੋਈ ਕਾਮਨ ਵੇ ਲੱਭਣ।
ਜੀ।
ਦੇਖੋ, ਪੰਜਾਬ ਤੇ ਉੱਨੀ ਸੌ ਸੱਠ ਪੈਂਹਠ ਤੋਂ ਪਹਿਲੇ ਜਦੋਂ ਪਾਣੀ ਪੰਜਾਬ ਕੋਲ ਪੂਰਾ ਸੀ, ਪੰਜਾਬ ਨੇ ਰਾਜਸਥਾਨ ਨੂੰ ਪਾਣੀ ਦਿੱਤਾ, ਪੰਜਾਬ ਨੇ ਦਿੱਲੀ ਨੂੰ ਪਾਣੀ ਦਿੱਤਾ ਤੇ ਔਰ ਪੰਜਾਬ ਨੇ ਹਰਿਆਣਾ ਨੂੰ ਵੀ ਪਾਣੀ ਦਿੱਤਾ।
ਹੂੰ
ਕੋਈ ਪਾਣੀ ਦੀ ਪਾਬੰਦੀ ਨਹੀਂ ਸੀ। ਪਰ ਅੱਜ ਪੰਜਾਬ ਦੀ ਸਥਿਤੀ ਇਹ ਆ ਗਈ ਹੈ ਵੀ ਪੰਜਾਬ ਦੇ ਵਿੱਚ ਕਈ ਸੂਬਿਆਂ ਦੇ ਵਿੱਚ, ਕਈ ਜ਼ਿਲ੍ਹਿਆਂ ਦੇ ਵਿੱਚ ਪਾਣੀ ਦਾ ਮਿਆਰ ਇੰਨਾ ਡਿੱਗ ਚੁੱਕਾ ਹੈ, ਜਿਹੜਾ ਅੱਜ ਤੋਂ ਤੀਹ ਸਾਲ ਪਹਿਲੇ ਪਾਣੀ ਪੰਜਾਬ ਦਾ ਚਾਲੀ ਫੁੱਟ, ਤੀਹ ਫੁੱਟ 'ਤੇ ਸੀਗਾ, ਅੱਜ ਉਹ ਸਾਢੇ ਤਿੰਨ ਤਿੰਨ ਸੌ, ਚਾਰ ਚਾਰ ਸੌ ਫੁੱਟ 'ਤੇ ਥੱਲੇ ਚਲਾ ਗਿਆ।
ਹੂੰ
ਹਾਂ, ਪੰਜਾਬ ਕੋਲ ਪਾਣੀ ਹੁੰਦਾ, ਦੇਸ਼ ਦਾ ਇੱਕ ਵਸੀਲਾ ਹੈ, ਇੱਕ ਨੇਸ਼ਨ ਵਸੀਲਾ ਹੈ ਤੇ ਕਿਸੇ ਨੂੰ ਕੋਈ ਨਾਮ ਹੀ ਨਹੀਂ ਸੀ। ਪਰ ਅੱਜ ਜੇ ਪ- ਪੰਜਾਬ ਦੇ ਵਿੱਚੋਂ ਪਾਣੀ ਦਓਗੇ ਕਿੱਥੋਂ? ਤੁਸੀਂ ਸਤਲੁਜ ਵੇਖ ਲਓ, ਤੁਸੀਂ ਬਿਆਸ ਵੇਖ ਲਓ, ਤੁਸੀਂ ਜਿਹੜਾ ਮਰਜ਼ੀ ਦਰਿਆ ਅੱਜ ਵੇਖ ਲਓ, ਉਹ ਦਰਿਆ ਸੁੱਕ, ਮਤਲਬ ਕਿ ਦਰਿਆ ਨਹਿਰਾਂ ਦੇ ਜਿੰਨੇ ਰਹਿ ਗਏ ਨੇ, ਨਾ ਕਿ ਦਰਿਆਵਾਂ ਵਾਲਾ ਪਾਣੀ ਰਹਿ ਗਿਆ। ਸੋ ਮੇਰਾ ਇਹ ਮੰਨਣਾ ਹੈ ਵੀ ਇਹ ਸਥਿਤੀ ਦੇ ਵਿੱਚੋਂ, ਠੀਕ ਹੈ, ਜਿਹੜਾ ਵੀ ਪ੍ਰਧਾਨ ਮੰਤਰੀ ਹੋਣਗੇ, ਕਿਸੇ ਪਾਰਟੀ ਦੇ ਵੀ ਹੋਣਗੇ, ਉਹਨਾਂ ਦੀ ਇਹੋ ਹੀ ਸਟੇਟਮੈਂਟ ਹੋਏਗੀ ਵੀ ਇਸ ਚੀਜ਼ 'ਤੇ ਲੜਾਈ ਨਹੀਂ ਲੜਨੀ ਚਾਹੀਦੀ।
ਪਰ ਇਹਦੇ ਵਿੱਚ ਪੰਜਾਬ ਦੀ ਕੋਈ ਤੰਗਦਿਲੀ ਨਹੀਂ ਹੈ, ਪੰਜਾਬ ਦੀ ਕੋਈ ਤੰਗਦਿਲੀ ਨਹੀਂ, ਪਰ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਦੇਣ ਨੂੰ ਪਾਣੀ ਰਹਿ ਨਹੀਂ ਗਿਆ। ਔਰ ਜਿਹੜਾ ਵੀ ਇਹ ਇੱਕ ਇਹੋ ਜਿਹਾ ਇਸ਼ੂ ਹੈ ਜਿਹੜਾ ਲੋਕਾਂ ਦੇ ਦਿਲਾਂ ਨਾਲ ਜੁੜਿਆ ਹੋਇਆ। ਔਰ ਪੰਜਾਬ ਨੇ ਆਲਰੇਡੀ ਅੱਸੀ ਦੇ ਦਹਾਕਿਆਂ ਦੇ ਵਿੱਚ ਅਸੀਂ ਉਹ ਮਾੜਾ ਦੌਰ ਦੇਖਿਆ, ਉਹ ਕਾਲਾ ਦੌਰ ਦੇਖਿਆ ਜਿਹਦੇ ਵਿੱਚ ਪੰਜਾਬ ਨੂੰ ਬਹੁਤ ਵੱਡਾ ਨੁਕਸਾਨ ਹੋਇਆ।
ਜੀ।
ਔਰ ਇਹੋ ਹੀ ਇੱਕ ਤਰਜ਼ ਦੇ ਉੱਤੇ ਹਮੇਸ਼ਾ ਰਿਪਰੈਜ਼ੈਂਟੇਸ਼ਨ ਹੋਈ ਹੈ ਵੀ ਪੰਜਾਬ ਨੂੰ ਇਹਨਾਂ ਮੁੱਦਿਆਂ ਦੇ ਉੱਤੇ ਬਿਲਕੁਲ ਛੇੜਨਾ ਨਹੀਂ ਚਾਹੀਦਾ। ਹਾਂ, ਪੰਜਾਬ ਕੋਲ ਪਾਣੀ ਹੋਵੇ ਤੇ ਕੋਈ ਇਤਰਾਜ਼ ਨਹੀਂ, ਬਟ ਸਾਰੀ ਪਾਰਟੀਆਂ ਦਾ, ਮੈਂ ਇਹ ਨਹੀਂ ਕਹਿੰਦਾ ਵੀ ਇੱਕ ਪਾਰਟਿਕੂਲਰ ਭਾਰਤੀ ਜਨਤਾ ਪਾਰਟੀ ਹੈ ਜਾਂ ਕਿਤੇ, ਹਰ ਪਾਰਟੀ ਦਾ ਇਹੋ ਹੀ ਨਜ਼ਰੀਆ ਹੈ ਤੇ ਇਹੋ ਹੀ ਹੈ ਵੀ ਪੰਜਾਬ ਦੇ ਵਿੱਚ ਦੇਣ ਨੂੰ ਪਾਣੀ ਰਹਿ ਨਹੀਂ ਗਿਆ। ਸੋ ਪੰਜਾਬ ਨੂੰ ਅਗਰ ਅੱਜ ਪਾਣੀਆਂ ਦੀ ਗੱਲ ਕਰਨੀ, ਜਿਹੜਾ ਰਾਵੀ ਦਾ ਪਾਣੀ ਜਿਹੜਾ ਪਾਕਿਸਤਾਨ ਨੂੰ ਜਾਂਦਾ ਹੈ, ਜੇ ਕੋਈ ਉਹਨੂੰ ਰੋਕ ਕੇ, ਕੋਈ ਡੈਮ ਲਾ ਕੇ, ਕੋਈ ਕਿਸੇ ਤਰੀਕੇ ਨਾਲ ਕੀਤਾ ਜਾ ਸਕਦਾ, ਤੇ ਜਿਹੜਾ ਵੇਸਟ ਹੁੰਦਾ ਕਿਸੇ ਨੂੰ ਕੀ ਇਤਰਾਜ਼ ਹੋਏਗਾ? ਪਰ ਜਿਹੜਾ ਅੱਜ ਦੀ ਤਾਰੀਖ ਦੇ ਵਿੱਚ ਸਤਲੁਜ 'ਚੋਂ ਪਾਣੀ ਦੇਣਾ, ਉਹ ਜਿਹੜਾ ਹੈ ਅੱਜ ਇੱਕ ਨਾਮੁਮਕਿਨ ਹੈ। ਔਰ ਇਸ ਦੇ ਉੱਤੇ ਜੇਕਰ ਸਾਡੀ ਪਾਰਟੀ ਨੂੰ, ਸਾਡੇ ਪਾਰਟੀ ਪ੍ਰੈਜ਼ੀਡੈਂਟ ਜਿਹੜੇ ਸਟੇਟ ਦੇ ਪ੍ਰੈਜ਼ੀਡੈਂਟ ਨੇ ਸੁਨੀਲ ਜਾਖੜ ਜੀ, ਉਹਨਾਂ ਦੇ ਥੱਲੇ ਇੱਕ ਡੈਲੀਗੇਸ਼ਨ ਜਿਹੜਾ ਉਹ ਜਾਏਗਾ ਸੈਂਟਰ ਗੌਰਮੈਂਟ ਨੂੰ, ਜਿਹੜੇ ਸਾਡੇ ਪਾਣੀਆਂ ਦੇ ਮਸਲੇ ਦੇ ਉੱਤੇ ਜਿਹੜੇ ਮਿਨਿਸਟਰ ਨੇ ਸ਼੍ਰੀ ਗਜਿੰਦਰ ਸ਼ੇਖਾਵਤ ਜੀ ਨੂੰ, ਉਹਨਾਂ ਨੂੰ ਵੀ ਮਿਲਾਂਗੇ, ਪ੍ਰਾਈਮ ਮਿਨਿਸਟਰ ਸਾਹਿਬ ਨੂੰ ਵੀ ਮਿਲਾਂਗੇ ਔਰ ਆਪਣਾ ਪੱਖ ਰੱਖਾਂਗੇ ਪੰਜਾਬ ਦਾ।
ਜੀ।
ਤੋ ਪੰਜਾਬ ਸਾਡਾ ਫਰਜ਼ ਬਣਦਾ ਹੈ ਵੀ ਪੋਲਿਟਿਕਸ ਤੋਂ ਉੱਪਰ ਉੱਠ ਕੇ ਅਸੀਂ ਆਪਣੇ ਸੂਬੇ ਦਾ ਪੱਖ ਸੈਂਟਰ ਲੀਡਰਸ਼ਿਪ ਸਾਹਮਣੇ ਰੱਖੀਏ, ਔਰ ਉਹ ਰੱਖਾਂਗੇ ਤੇ ਪੰਜਾਬ ਦੇ ਹਿੱਤਾਂ ਦੇ ਲਈ, ਚਾਹੇ ਉਹ ਪਾਣੀ ਦਾ ਹਿੱਤ ਹੈ, ਚਾਹੇ ਉਹ ਐਗਰੀਕਲਚਰ ਦਾ ਹੈ ਜਾਂ ਕੋਈ ਵੀ ਹਿੱਤ ਹੈ, ਉੱਥੇ ਸਾਡਾ ਫਰਜ਼ ਬਣਦਾ ਹੈ।
ਬਾਜਵਾ ਸਾਹਿਬ, ਤੁਸੀਂ ਕਿਹਾ ਕਿ ਅਸੀਂ ਆਪਣਾ ਜਿਹੜਾ ਆ ਉਹ ਇੱਕ ਜਿਹੜਾ ਆਪਣੇ ਸੋਚ ਹੈ ਜਾਂ ਆਪਣਾ ਜਿਹੜਾ ਹਿੱਸੇ ਦੀ ਗੱਲ ਹੈ ਉਹ ਆਪਾਂ ਜਾ ਕੇ ਉੱਥੇ ਰੱਖਾਂਗੇ, ਪੱਖ ਰੱਖਾਂਗੇ ਆਪਣਾ ਉੱਥੇ ਜਾ ਕੇ, ਲੇਕਿਨ ਉੱਥੇ ਇੱਕ ਪੱਖ ਜਿਹੜਾ ਪੰਜਾਬ ਦਾ ਪੰਜਾਬ ਵੱਲੋਂ ਵੀ ਰੱਖਿਆ ਜਾਣਾ ਸੀਗਾ। ਤੁਹਾਨੂੰ ਲੱਗਦਾ ਕਿ ਤੁਹਾਨੂੰ ਰੱਖਣ ਦੀ ਲੋੜ ਇਸ ਲਈ ਪੈ ਰਹੀ ਹੈ ਕਿਉਂਕਿ ਉਹ ਜਿਹੜਾ ਪੱਖ ਹੈ ਰੱਖਿਆ ਜਾਣਾ ਚਾਹੀਦਾ ਸੀ ਉਹ ਸਹੀ ਢੰਗ ਦੇ ਨਾਲ ਨਹੀਂ ਰੱਖਿਆ ਜਾ ਰਿਹਾ, ਜਾਂ ਉਹਦੇ ਉੱਤੇ ਤੁਹਾਡਾ ਕੀ ਸੋਚਣਾ ਆ?
ਦੇਖੋ, ਇਹ ਮਸਲਾ ਹੁਣ ਸੈਂਟਰ ਦੀਆਂ ਸਰਕਾਰਾਂ ਦਾ ਨਹੀਂ ਰਹਿ ਗਿਆ, ਇਹ ਮਸਲਾ ਸੁਪਰੀਮ ਕੋਰਟ ਦਾ।
ਜੀ।
ਸੈਂਟਰ ਦੀ ਸਰਕਾਰ ਨੇ ਤਾਂ ਤੁਹਾਨੂੰ ਕਿਹਾ ਨਹੀਂ ਵੀ ਤੁਸੀਂ ਮਿਲ ਕੇ ਦੋਵੇਂ ਸੂਬੇ ਦੀਆਂ ਸਰਕਾਰਾਂ ਮਿਲ ਕੇ ਤਾਂ ਕੋਈ ਹੱਲ ਲੱਭੇ। ਸੋ ਮੇਰਾ ਇਹ ਕਹਿਣਾ ਮੇਰਾ ਇਹ ਕਹਿਣਾ ਇਹ ਹੈਗਾ ਵੀ ਆਪਾਂ ਨੂੰ ਇਸ ਚੀਜ਼ ਦੇ ਉੱਤੇ ਸਾਰਿਆਂ ਨੂੰ, ਸਾਰੀ ਪਾਰਟੀਆਂ ਨੂੰ ਮਿਲ ਕੇ ਪੰਜਾਬ ਦੇ ਪ੍ਰਤੀ ਇਸ ਦਾ ਕੋਈ ਹੱਲ ਲੱਭਣਾ ਚਾਹੀਦਾ ਇਸ ਦੇ ਉੱਤੇ ਕੋਈ, ਤਾਂ ਕਿ ਪੰਜਾਬ ਨੂੰ ਕੋਈ ਵੀ ਇਸ ਉਸ ਸਥਿਤੀ 'ਚੋਂ ਨਾ ਸਾਹਮਣਾ ਕਰਨਾ ਪਏ ਜਿਹੜੀ ਅੱਗੇ ਪੰਜਾਬ ਦੇ ਵਿੱਚ ਵਾਪਰ ਚੁੱਕੀਆਂ ਨੇ।
ਤੇ ਜਿਸ ਵਕਤ ਅਸੀਂ ਇਹ ਸਾਰੀਆਂ ਚੀਜ਼ਾਂ ਦੀ ਗੱਲ ਕਰਦੇ ਹਾਂ ਤੇ ਫਿਰ ਹੁਣ ਇਹ ਵੀ ਕਿਹਾ ਗਿਆ ਹੈ ਸੁਪਰੀਮ ਕੋਰਟ ਦੇ ਵੱਲੋਂ ਕਿ ਜਿਹੜੀ ਇੱਕ ਕੇਂਦਰ ਦੀ ਟੀਮ ਹੈ ਉਹ ਇੱਥੇ ਆਏਗੀ, ਉਹ ਆ ਕੇ ਇੱਥੇ ਸਰਵੇਖਣ ਕਰੇਗੀ ਕੀ ਹਾਲਾਤ ਨੇ, ਕਿਸ ਤਰੀਕੇ ਦੇ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਉਹਦੇ ਨਾਲ ਔਕੜਾਂ ਹੋਰ ਵਧਣਗੀਆਂ ਪੰਜਾਬ ਦੀਆਂ ਜਾਂ ਚੀਜ਼ ਸਕਦੀ ਹੈ ਪੰਜਾਬ ਦੀ?
ਨਹੀਂ, ਬਿਲਕੁਲ ਮੈਂ ਸਮਝਦਾ ਵੀ ਹੁਣ ਤੇ ਆਪਾਂ ਨੂੰ ਸੁਪਰੀਮ ਕੋਰਟ ਨੂੰ ਕਿੱਦਾਂ ਟੈਕਲ ਕਰਨਾ ਵੇਖਣ ਤੇ ਹੈ ਵੀ ਸੁਪਰੀਮ ਕੋਰਟ ਦੇ ਵਿੱਚ ਸੂਬੇ ਦੇ ਜਿਹੜੀ ਇਸ ਵੇਲੇ ਸਰਕਾਰ ਹੈ ਉਹਨਾਂ ਨੇ ਕੀ ਪੱਖ ਰੱਖਿਆ ਜਾਂ ਕਿਸ ਰਿਪਰੈਜ਼ੈਂਟੇਟਿਵ ਸੁਪਰੀਮ ਕੋਰਟ ਨੇ ਫੈਸਲਾ ਲਿਆ ਜਾਂ ਉਹ ਸੁਪਰੀਮ ਕੋਰਟ ਦੀ ਕੀ ਸੋਚ ਹੈ, ਉਹਨਾਂ ਦੇ ਜੱਜਾਂ ਦੀ ਕੀ ਸੋਚ ਹੈ, ਇਸ ਨੂੰ ਮੁੱਖ ਰੱਖਦਿਆਂ ਆਲ ਪਾਰਟੀ ਮੀਟਿੰਗ ਮੇਰੇ ਹਿਸਾਬ ਨਾਲ ਸੱਦੀ ਜਾਣੀ ਚਾਹੀਦੀ ਹੈ ਔਰ ਇੱਥੇ ਸੈਸ਼ਨ ਵੀ ਬੁਲਾਇਆ ਜਾਣਾ ਚਾਹੀਦਾ।
ਹੂੰ
ਵਿਧਾਨ ਸਭਾ ਦੇ ਸੈਸ਼ਨ ਵਿੱਚ ਇਹਦਾ ਫੈਸਲਾ ਜਿਹੜੀ ਵੀ ਲੀਡਰਸ਼ਿਪ ਹੈਗੀ ਹੈ, ਜਿਹੜੇ ਇਸ ਮੌਕੇ ਦੇ ਐਮ ਐਲ ਏ ਸਾਹਿਬਾਨ ਨੇ, ਸਾਰੀਆਂ ਪਾਰਟੀਆਂ ਦੇ ਮੈਂਬਰਸ ਨੂੰ ਨਾਲ ਲੈ ਕੇ ਇੱਥੇ ਕੋਈ ਫੈਸਲਾ ਕਰਨ।
ਤੇ ਜਿਸ ਵਕਤ ਕੇਂਦਰ ਦੀ ਟੀਮ ਦੀ ਗੱਲ ਆਉਂਦੀ ਹੈ, ਉਸ ਵਕਤ ਅਕਾਲੀ ਦਲ ਅੱਜ ਹੀ ਕਹਿ ਕੇ ਗਈ ਇਹ ਗੱਲ, ਕਹਿੰਦੀ ਕਿ ਜੇਕਰ ਕੋਈ ਟੀਮ ਆਉਂਦੀ ਹੈ ਤੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਅਸੀਂ ਕਹਿੰਦੇ ਉਹਦਾ ਵਿਰੋਧ ਕਰਾਂਗੇ, ਇੱਥੇ ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ ਜਾਏਗਾ। ਇਹਨਾਂ ਦੀ ਸ਼ਬਦਾਵਲੀ ਜਿਹੜੀ ਉਹ ਅਕਾਲੀ ਦਲ ਵੱਲ ਵੱਲੋਂ ਯੂਜ਼ ਕੀਤੀ ਗਈ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਜੇਕਰ ਪੰਜਾਬ ਦੀ ਗੱਲ ਕਰੀਏ, ਕੀ ਇਹ ਇੱਕ ਸਹੀ ਉਪਾਅ ਹੈਗਾ ਹੈ ਐਸ ਵਾਈ ਐਲ ਦੇ ਉੱਤੇ?
ਦੇਖੋ, ਇਹ ਤੇ ਪੋਲੀਟੀਕਲ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਜਾਣੀ ਜਾ ਰਹੀ ਹੈ। ਮੈਂ ਸਮਝਦਾ ਇਹਨਾਂ ਚੀਜ਼ਾਂ ਦੇ ਪੰਜਾਬ ਦੇ ਮੁੱਦੇ ਤੇ ਮੈਂ ਇਹ ਗੱਲ ਕਹਾਂਗਾ ਵੀ ਸਾਰੇ ਪੰਜਾਬ ਦੀ ਸਾਰੀਆਂ ਪਾਰਟੀਆਂ, ਸਿਆਸੀ ਪਾਰਟੀਆਂ ਦਾ ਇਹ ਪੱਖ ਹੈ। ਤੁਸੀਂ ਜਦੋਂ ਵੀ ਟੀਵੀ ਤੇ ਗੱਲ ਚੱਲਦੀ, ਹਰ ਪਾਰਟੀ ਦਾ ਹੀ ਪੱਖ ਹੁੰਦਾ, ਇੱਕ ਬੂੰਦ ਪਾਣੀ ਨਹੀਂ ਦਾਂਗੇ।
ਹੂੰ
ਤੇ ਜਦੋਂ ਸਾਰਿਆਂ ਦਾ ਇਹ ਪੱਖ ਹੀ ਹੈ ਤੇ ਸਾਰੇ ਪੰਜਾਬ ਦੀਆਂ ਪਾਰਟੀਆਂ ਕਿਉਂ ਨਹੀਂ ਇਕੱਠੀਆਂ ਹੋ ਕੇ ਇਸ ਦੇ ਉੱਤੇ ਸੁਪਰੀਮ ਕੋਰਟ 'ਚ ਜਵਾਬ ਦਿੰਦੀ ਹੈ?
ਹੂੰ
ਜੇਕਰ ਇਹ ਮਸਲਾ ਇੰਨਾ ਸਾਰਿਆਂ ਦੇ ਦਿਲਾਂ ਨਾਲ ਜੁੜਿਆ ਹੈ, ਪੋਲੀਟੀਕਲ ਆਪਾਂ ਸਿਆਸਤ ਨਾ ਕਰੀਏ, ਆਲ ਪਾਰਟੀ ਮੀਟਿੰਗ ਬੁਲਾ ਕੇ ਆਪਾਂ ਨੂੰ ਜਿਹੜੀ ਹੈਗੀ ਹੈ ਸਾਨੂੰ ਇਹਦਾ ਰੱਖਣਾ ਚਾਹੀਦਾ, ਪੱਖ ਰੱਖਣਾ ਚਾਹੀਦਾ ਔਰ ਉਹ ਇੱਕ ਗੱਲ ਦੀ ਸਪਸ਼ਟੀਕਰਨ ਹੋਣਾ ਚਾਹੀਦਾ ਵੀ ਹਰ ਪਾਰਟੀ ਇਸ ਬਾਰੇ ਸੋਚ ਰਹੀ ਹੈ, ਪੰਜਾਬ ਕੋ ਦੇਣ ਲਈ ਇੱਕ ਬੂੰਦ ਵੀ ਪਾਣੀ ਹੈ ਨਹੀਂ, ਵਾਕਈ ਸਰਪਲਸ ਕੋਈ ਪਾਣੀ ਹੈ ਨਹੀਂ ਹੈ।
ਹੂੰ
ਸੋ ਅੱਗੇ ਰੋਜ਼ ਖਬਰਾਂ ਆ ਰਹੀਆਂ ਨੇ ਪਾਕਿਸਤਾਨ ਆਪਣਾ ਜਿਹੜਾ ਪੰਜਾਬ ਹੈ, ਜੇ ਪਾਣੀ ਇੱਥੋਂ ਖਤਮ ਹੋ ਗਿਆ ਤੇ ਰੇਗਿਸਤਾਨ ਬਣ ਜਾਊਗਾ।
ਜੀ।
ਪ੍ਰੀ ਵਾਰਨ ਕੀਤਾ ਜਾ ਰਿਹਾ ਹੈ, ਝੋਨੇ ਦੀ ਫਸਲ ਨੂੰ ਘਟਾਉਣ ਦੀ ਗੱਲ ਕੀਤੀ ਜਾ ਰਹੀ ਹੈ, ਹੋਰ ਫਸਲਾਂ ਲਾਉਣ ਦੀ ਗੱਲ ਕੀਤੀ ਜਾ ਰਹੀ, ਜਿਹੜਾ ਪਾਣੀ ਘੱਟ ਪੀਣ ਧਰਤੀ ਦੇ ਵਿੱਚੋਂ।
ਹੂੰ
ਸੋ ਇਹ ਚੀਜ਼ਾਂ ਨੂੰ ਮੁੱਖ ਰੱਖਦਿਆਂ ਹੋਇਆਂ ਸਾਨੂੰ ਇਹਦਾ ਫੈਸਲਾ ਲੈਣਾ ਚਾਹੀਦਾ, ਨਾ ਕਿ ਇਹਨੂੰ ਪੋਲੀਟੀਕਲ ਰੰਗਤ ਦੇਣੀ ਚਾਹੀਦੀ ਹੈ। Because ਇਹ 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 ਅੱਜ ਪੰਜਾਬ ਦਾ ਇੱਕ ਸਹੀ ਮਾਇਨੇ ਦੇ ਵਿੱਚ ਇੱਕ ਜਿਹੜੇ ਕਹਿੰਦੇ ਨਾ ਗਲੇ ਦੀ ਹੱਡੀ ਬਣ ਕੇ ਅਟਕੀ ਹੋਈ ਹੈ ਔਰ ਸਾਨੂੰ ਇਹਦਾ ਕੋਈ ਹੱਲ ਲੱਭਣਾ ਚਾਹੀਦਾ, ਨਾ ਕਿ ਇਸ 'ਤੇ ਸਿਆਸਤ ਕਰਨੀ ਚਾਹੀਦੀ।
ਹੂੰ ਤੁਸੀਂ ਕਿਹਾ ਕਿ ਜਿਹੜੇ ਲੋਕ ਉਹਨਾਂ ਦੇ ਆਲਰੇਡੀ ਹਿਰਾਸਤ ਦੇ ਵਿੱਚ ਨੇ, ਜਿਹੜੇ ਜੇਲ੍ਹਾਂ ਦੇ ਵਿੱਚ ਨੇ, ਅਗਰ ਨਿਰਦੋਸ਼ ਹੁੰਦੇ ਹਾਲੇ ਤੱਕ ਬਾਹਰ ਆ ਜਾਂਦੇ, ਲੇਕਿਨ ਇਹਦੇ ਉੱਤੇ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਉਹ ਕਹਿੰਦੇ ਕਿ ਉਹ ਲੋਕ ਨਿਰਦੋਸ਼ ਨੇ, ਉਹਨਾਂ ਨੂੰ ਬਾਹਰ ਆਉਣ ਨਹੀਂ ਦਿੱਤਾ ਜਾ ਰਿਹਾ। ਕਹਿੰਦੇ ਸੀ ਬੀ ਆਈ ਤੇ ਈ ਡੀ ਕਹਿੰਦੇ ਕੇਂਦਰ ਦੇ ਕਬਜ਼ੇ ਦੇ ਵਿੱਚ ਹੈ, ਉਹ ਕੰਮ ਹੀ ਇਸ ਤਰੀਕੇ ਦੇ ਨਾਲ ਕਰਵਾ ਰਹੇ ਨੇ ਕਿ ਸਾਡੇ ਬੰਦੇ ਬਾਹਰ ਨਹੀਂ ਆ ਪਾ ਰਹੇ।
ਦੇਖੋ, ਗੱਲ ਕਹਿਣ 'ਚ ਤੇ ਕਹਿਣੀ ਤੇ ਕਥਨੀ 'ਚ ਫਰਕ ਹੈ। ਮੈਂ ਤਾਂ ਤੁਹਾਨੂੰ ਸਿੱਧੀ ਗੱਲ ਕਹੀ ਹੈ ਵੀ ਕਾਨੂੰਨ ਸਾਰਿਆਂ ਲਈ ਬਰਾਬਰ ਹੈ। ਜੇ ਉਹ ਕੀ ਪੰਜਾਬ ਦੇ ਵਿੱਚ ਜਿਹੜੇ ਬੰਦੇ ਇਹਨਾਂ ਵਿਜੀਲੈਂਸ 'ਚ ਦਿੱਤੇ, ਉਹਨਾਂ ਦੀਆਂ ਜ਼ਮਾਨਤਾਂ ਨਹੀਂ ਹੋਈਆਂ? ਹੋਈਆਂ, ਵਾਪਸ ਆਏ। That means that is vendetta politics. ਜਾਂ ਕਿਤੇ ਨਾ ਕਿਤੇ ਅਸੀਂ ਇਹ ਮੰਨ ਲੈਂਦੇ ਹਾਂ ਵੀ ਚਲੋ ਕਾਨੂੰਨ ਆਖਰ ਤੱਕ ਜੋ ਫੈਸਲਾ ਲਏਗੀ, ਸਾਰਿਆਂ ਨੂੰ ਸਿਰ ਝੁਕਾ ਕੇ ਉਹ ਮੰਨਣਾ ਪਏਗਾ। ਤੇ ਜੇਕਰ ਇਹਨਾਂ ਨਾਲ ਹੁੰਦਾ ਹੈ ਤੇ ਫਿਰ ਇਹ ਉੱਥੇ ਕਹਿੰਦੇ ਨੇ ਜੀ ਵੀ ਸਾਡੇ ਨਾਲ ਵੈਂਡੇਟਾ ਹੋ ਰਿਹਾ। ਕੋਈ ਵੈਂਡੇਟਾ ਨਹੀਂ ਹੋ ਰਿਹਾ। ਕਿਹਨੂੰ ਨਹੀਂ ਪਤਾ ਬਈ ਸ਼ਰਾਬ ਦੇ ਵੱਡਾ ਘੁਟਾਲਾ ਜਿਹੜਾ ਹੋਇਆ ਸੀ, ਉਸ ਘੁਟਾਲੇ ਵਿੱਚ ਕਿੰਨਾ ਪੈਸਾ ਗਿਆ, ਕਿਹਦੇ ਕਿਹਦੇ ਕੋਲ ਗਿਆ, ਕਿਹੜਾ ਕਿਹੜਾ ਮੰਤਰੀ ਇਹਨਾਂ ਦਾ ਇਨਵੋਲਵ ਸੀ। ਅਜੇ ਤੇ ਹੋਰ ਕਈ ਹੈੱਡ ਰੋਲ ਹੋਣੇ ਨੇ, ਕਿਉਂਕਿ ਜਿਹੜੀ ਚੇਨ ਹੈ ਇਹ ਆਫਟਰ ਆਲ ਚੇਨ ਪਤਾ ਲੱਗ ਰਹੀ ਹੈ ਨਾ ਵੀ ਇਹ ਕੋਲ ਪੈਸਾ ਗਿਆ, ਇਹਨੇ ਡੀ ਨੂੰ ਦਿੱਤਾ, ਉਹ ਇਹ ਸਾਰੀ ਚੇਨ ਜਿਹੜੀ ਹੈ ਇਹ ਹੌਲੀ ਹੌਲੀ ਜਿਹੜੀ ਇਨਫੋਰਸਮੈਂਟ ਡਾਇਰੈਕਟੋਰੇਟ ਹੈ, ਇਹ ਸਾਰਾ ਕੁਝ ਇਹ ਉਸ ਪਹਿਲੂ ਤੱਕ ਪਹੁੰਚ ਰਹੀ ਹੈ। ਉਸ ਸੱਚਾਈ ਨੂੰ ਲੋਕਾਂ ਸਾਹਮਣੇ ਨਸ਼ਰ ਕਰਨਾ ਹੈ। ਦੇਖੋ, ਜੇਕਰ ਕੋਈ ਵੈਂਡੇਟਾ ਪੋਲਿਟਿਕਸ ਹੋਏਗੀ ਤੇ ਧੱਕੇ ਨਾਲ ਕਿਸੇ ਲੀਡਰ ਨੂੰ ਜਾਂ ਪਾਰਟੀ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਊ ਜਾਂ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ, ਤੇ ਜਿਹੜੇ ਹਿੰਦੁਸਤਾਨ ਦੇ ਲੋਕ ਨੇ ਉਹਦੇ ਜਵਾਬ ਦੇਣਗੇ, ਸਮਝੇ ਕਿ ਨਹੀਂ? ਕੋਈ ਵੀ ਪਾਰਟੀ ਉਸ ਕਿਸਮ ਦਾ ਵੈਂਡੇਟਾ ਨਾ ਕਰੇਗੀ। ਇਲੈਕਸ਼ਨ ਈਅਰ ਹੈ, ਸੱਤ ਮਹੀਨੇ ਅੱਠਾਂ ਮਹੀਨੇ ਬਾਅਦ ਇਲੈਕਸ਼ਨ ਹੈ।
ਹੂੰ
ਕਿਸੇ ਨੇ ਵੀ ਕੋਈ ਇਹੋ ਜਿਹੀ ਗੱਲ ਕਿਸੇ ਪਾਰਟੀ ਨੇ ਨਹੀਂ ਕਰਨੀ ਜਿਹਦਾ ਨੁਕਸਾਨ ਪੋਲੀਟੀਕਲੀ ਉਸ ਪਾਰਟੀ ਨੂੰ ਹੋਵੇ।
ਤੁਸੀਂ ਇਲੈਕਸ਼ਨਸ ਦੀ ਗੱਲ ਕੀਤੀ ਤੇ ਇਲੈਕਸ਼ਨਸ ਦਾ ਹੀ ਆਖਰੀ ਸਵਾਲ ਕਰੂੰਗੀ। ਦੋ ਹਜ਼ਾਰ ਚੌਵੀ ਦੇ ਲਈ ਤੁਹਾਨੂੰ ਲੱਗਦਾ ਕਿ ਭਾਜਪਾ ਆਪਣਾ ਇੱਕ ਮਿਆਰ ਪੰਜਾਬ 'ਚ ਬਣਾ ਪਾਏਗੀ ਔਰ ਪੰਜਾਬ ਦੇ ਵਿੱਚ ਕੁਝ ਸੀਟਾਂ ਲੈ ਕੇ ਹਾਸਲ ਕਰ ਪਾਏਗੀ?
ਬਿਲਕੁਲ, ਦੇਖੋ, ਇਹ 'ਚ ਕੋਈ ਦੋ ਰਾਏ ਨਹੀਂ, ਪੰਜਾਬ ਦੇ ਵਿੱਚ ਭਾਜਪਾ ਅੱਗੇ ਨਾਲੋਂ ਮਜ਼ਬੂਤ ਹੋਈ ਹੈ। ਕੱਲਿਆਂ ਪਹਿਲੇ ਉਹ ਅਲਾਇੰਸ ਦੇ ਵਿੱਚ ਸੀ ਅਕਾਲੀ ਦਲ ਦੇ ਨਾਲ, ਔਰ ਕੱਲਿਆਂ ਜਿਹੜਾ ਉਹ ਹੁਣ ਇਲੈਕਸ਼ਨ ਲੜੀ ਹੈ, ਚਾਹੇ ਉਹ ਜਲੰਧਰ ਦੀ ਬਾਈ ਇਲੈਕਸ਼ਨ ਹੋਈ ਹੋਏ ਜਾਂ ਕੋਈ ਵੀ ਸੰਗਰੂਰ ਦੀ ਇਲੈਕਸ਼ਨ ਵੀ ਹੋਈ ਹੈ, ਤੇ ਭਾਰਤੀ ਜਨਤਾ ਪਾਰਟੀ ਨੇ ਸੰਗਰੂਰ ਵਿੱਚ ਅਕਾਲੀ ਦਲ ਨਾਲੋਂ ਬੈਟਰ ਪਰਫੋਰਮ ਕੀਤਾ ਹੈ। ਔਰ ਇਸੇ ਹੀ ਤਰੀਕੇ ਜਿਹੜਾ ਹੈਗਾ ਵੀ ਜਿਹੜੀ ਸਾਡੀ ਪਾਰਟੀ ਦਾ ਅਕਸ ਜਿਹੜਾ ਉਹ ਅੱਗੇ ਨਾਲੋਂ ਮਜ਼ਬੂਤ ਹੋਇਆ, ਲੋਕ ਵਿਸ਼ਵਾਸ ਕਰ ਰਹੇ ਨੇ, ਉਹ ਇਹ ਸਮਝ ਰਹੇ ਨੇ, ਉਹਨਾਂ ਨੇ ਸਾਰੀਆਂ ਪਾਰਟੀਆਂ ਦੇਖ ਲਈਆਂ, ਉਹਨਾਂ ਨੇ ਕਾਂਗਰਸ ਦਾ ਰਾਜ ਵੇਖ ਲਿਆ, ਉਹਨਾਂ ਨੇ ਆਮ ਆਦਮੀ ਪਾਰਟੀ ਦਾ ਰਾਜ ਦੇਖ ਲਿਆ, ਹੁਣ ਉਹ ਇਹ ਸਮਝਦੇ ਨੇ ਵੀ ਭਾਰਤੀ ਜਨਤਾ ਪਾਰਟੀ ਇੱਕ ਪਾਰਟੀ ਹੈ ਜਿਹਦੇ 'ਤੇ ਅਸੀਂ ਵਿਸ਼ਵਾਸ ਕਰ ਸਕਦੇ, ਜਿਹਦੇ ਵਿੱਚ ਜਿਹੜਾ ਪੰਜਾਬੀ ਪੰਜਾਬ ਦਾ ਸੂਬਾ ਹੈ ਉਹ ਤਰੱਕੀ ਕਰੇਗਾ, ਡਿਵੈਲਪਮੈਂਟ ਵੱਲ ਚੱਲੇਗਾ, ਇੰਡਸਟਰੀਲਾਈਜੇਸ਼ਨ ਹੋਏਗੀ। ਔਰ ਤੁਸੀਂ ਇਹ ਦੇਖ ਲੈਣਾ ਚੌਵੀ ਦੇ ਵਿੱਚ ਜਿਹੜਾ ਹੈ ਨਾ ਪੰਜਾਬ ਦੀ ਸਤਾਈ ਦੀ ਇਲੈਕਸ਼ਨ ਦਾ ਜਿਹੜਾ ਰੋਡ ਮੈਪ ਹੈ ਉਹ ਚੌਵੀ 'ਚ ਡਿਸਾਈਡ ਹੋ ਜਾਣਾ ਵੀ ਕਿਹੜੀ ਪਾਰਟੀ ਦਾ ਅਗਾਂਹ ਸਤਾਈ 'ਚ ਰਾਜ ਆਏਗਾ। ਤੋ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਭਾਰਤੀ ਜਨਤਾ ਪਾਰਟੀ ਬਹੁਤ ਬਿਲਕੁਲ ਕੌਨਫੀਡੈਂਟ ਹੈ ਵੀ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ 'ਤੇ ਆਪਣੀ ਲੜਾਈ ਲੜਾਂਗੇ, ਇਕੱਲਿਆਂ ਲੜਾਈ ਲੜਾਂਗੇ ਔਰ ਇਹਦੇ ਵਿੱਚ ਅਸੀਂ ਮਜ਼ਬੂਤੀ ਦੇ ਨਾਲ ਇਲੈਕਸ਼ਨ ਦੇ ਵਿੱਚ ਕੁੱਦਾਂਗੇ ਔਰ ਸਾਨੂੰ ਉਮੀਦ ਹੈ ਵੀ ਅਸੀਂ ਚੰਗੀ ਜਿੱਤ ਹਾਸਲ ਕਰਾਂਗੇ।
ਬਿਲਕੁਲ, ਅਸੀਂ ਬੀਜੇਪੀ ਦੇ ਜਿਹੜੇ ਸੀਨੀਅਰ ਲੀਡਰ ਨੇ ਫਤਿਹ ਜੰਗ ਬਾਜਵਾ ਜੀ, ਉਹਨਾਂ ਦੇ ਨਾਲ ਗੱਲ ਕੀਤੀ ਔਰ ਉਹਨਾਂ ਨੇ ਕਿਹਾ ਕਿ ਜਿਹੜੀ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਸ ਹੋਣਗੀਆਂ ਉਹ ਇੱਕ ਰੋਡ ਮੈਪ, ਇੱਕ ਨਕਸ਼ਾ ਜ਼ਰੂਰ ਦਿਖਾ ਦੇਣਗੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦਾ। ਲੇਕਿਨ ਨਾਲ ਦੇ ਨਾਲ ਇੱਕ ਗੱਲ ਇਹ ਵੀ ਕਹੀ, ਕਹਿੰਦੇ ਕਿ ਜੇਕਰ ਲੋੜ ਪੈਂਦੀ ਹੈ ਐਸ ਵਾਈ ਐਲ ਦੇ ਮੁੱਦੇ ਤੇ ਭਾਜਪਾ ਦੀ ਸੀਨੀਅਰ ਲੀਡਰਸ਼ਿਪ ਕੇਂਦਰ ਸਰਕਾਰ ਨੂੰ ਵੀ ਮਿਲੇਗੀ ਔਰ ਐਸ ਵਾਈ ਐਲ ਦੇ ਮੁੱਦੇ ਤੇ ਪੰਜਾਬ ਦਾ ਪੱਖ ਆਪਣੇ ਵੱਲੋਂ ਵੀ ਜ਼ਰੂਰ ਰੱਖਣਗੇ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.